ਸੈਟਰਡੇ ਲਾਸਟ ਵੀਕ ਮੈਂ ਕੰਮ ਤੋਂ ਆਇਆ, ਘਰ ਆਇਆ ਤੇ ਘਰ ਆ ਕੇ ਬੈਠਾ ਹੀ ਸੀ ਅਜੇ ਮੈਂ। ਘਰ ਵਾਲੀ ਆਈ ਕੋਲ ਤੇ ਕਹਿੰਦੀ, ਤੁਸੀਂ ਮੈਨੂੰ ਕਿੰਨਾ ਕੁ ਪਿਆਰ ਕਰਦੇ ਆ? ਮੈਂ ਇਦਾਂ ਮੂੰਹ ਤੇ ਪੋਲਾ ਜਿਹਾ ਹੱਥ ਫੇਰਿਆ, ਮੈਂ ਕਿਹਾ, ਮੈਂ ਤੈਨੂੰ ਬੜਾ ਪਿਆਰ ਕਰਦਾ। ਕਹਿੰਦੀ, ਫੇਰ ਵੀ ਦੱਸੋ ਤੁਸੀਂ ਕਿੰਨਾ ਕੁ ਪਿਆਰ ਕਰਦੇ ਆ? ਮੈਂ ਕਿਹਾ, ਮੈਂ ਤੈਨੂੰ ਬਹੁਤ ਪਿਆਰ ਕਰਦਾ। ਕਹਿੰਦੀ, ਨਹੀਂ, ਕੋਈ ਐਗਜ਼ਾਮਪਲ ਦੇ ਕੇ ਦੱਸੋ, ਤੂੰ ਮੈਨੂੰ ਇੰਨੀ ਸੋਹਣੀ ਲੱਗਦੀ ਆ। ਮੈਂ ਕਿਹਾ, ਮੈਂ ਤੈਨੂੰ ਕਹਿ ਦਿੱਤਾ ਕਿ ਮੈਂ ਤੈਨੂੰ ਬੜਾ ਪਿਆਰ ਕਰਦਾ, ਹੋਰ ਤੈਨੂੰ ਕੀ ਕਵਾਂ? ਨਹੀਂ, ਮੈਨੂੰ ਕੋਈ ਕਹੋ ਇਦਾਂ। ਮੈਂ ਬੜਾ ਪਰੇਸ਼ਾਨ ਜਿਹਾ ਹੋਇਆ, ਮੈਂ ਕਿਹਾ ਹੁਣ ਕੀ ਕਵਾਂ ਇਹਨੂੰ? ਆਪਾਂ ਦੇਸੀ ਬੰਦੇ, ਦੇਸੀ ਗੱਲਾਂ, ਦੇਸੀ ਜ਼ਿੰਦਗੀ। ਪਰ ਉਹ ਹਟੇ ਹੀ ਨਾ, ਉਹ ਜਿੱਦੇ ਪੈ ਗਈ। ਕਹਿੰਦੀ, ਮੈਨੂੰ ਦੱਸੋ ਤੁਸੀਂ ਮੈਨੂੰ ਕਿੰਨਾ ਕੁ ਪਿਆਰ ਕਰਦੇ ਆ? ਮੈਂ ਵੀ ਕਹਿ ਦਿੱਤਾ, ਮੈਂ ਕਿਹਾ, ਮੈਂ ਤੈਨੂੰ ਇੰਨਾ ਪਿਆਰ ਕਰਦਾ, ਜੀ ਕਰਦਾ ਤੇਰੇ ਵਰਗੀਆਂ ਦੋ ਤਿੰਨ ਹੋਰ ਲੈ ਆਵਾਂ ਘਰ ਵਿੱਚ। ਅੱਜ ਥਰਸਡੇ ਹੋ ਗਿਆ, ਆਪ ਹੀ ਰੋਟੀ ਲਾਹੁਣਾ ਤੇ ਆਪ ਹੀ ਭਾਂਡੇ ਧੋਣਾ। ਰੱਬ ਰਾਖਾ।